ਹਾਂਜੀ, ਆਈ ਸਤਲੁਜ ਦਰਿਆ, ਦਰਿਆ ਦੀ ਫਾਟ ਹੈ ਤੇ ਇੱਥੋਂ ਅਸੀਂ ਮਿੱਟੀ ਲੈਣ ਆਏ ਸੀ ਅੱਜ। ਮਿੱਟੀ ਇੱਥੋਂ ਚੁੱਕਦੇ ਪਏ ਹਾਂ, ਨੋਪੀ ਮਿੱਟੀ। ਇਹ ਸਾਰੀ ਪਹਾੜਾਂ ਤੋਂ ਰੋੜ ਕੇ ਆਈ ਵੀ ਮਿੱਟੀ ਹੈ। ਆਹ ਵਾਲੀ ਮਿੱਟੀ ਇੱਥੋਂ ਚੁੱਕ ਰਹੇ ਸੀ ਤੇ ਵਿਰਾਜ ਵੀ ਨਾਲ ਹੀ ਹੈ। ਆ ਹੈਗਾ ਇੱਥੇ ਪਾਣੀ ਕਾਫੀ ਜ਼ਿਆਦਾ ਡੂੰਘਾ ਹੈ, ਸਾਹਮਣੇ ਛੋਟਾ ਤੇ ਇੱਧਰ ਆ ਸਾਰਾ ਖੱਡਾ ਹੈ ਵੱਡਾ। ਇੱਥੇ ਆਪਣਾ ਟਰੈਕਟਰ ਖੜਾ ਹੈ, ਟਰੈਕਟਰ ਦੇ ਨਾਲ ਮਿੱਟੀ ਘਰ ਲਿਜਾਣੀ। ਸਾਹਮਣੇ ਕਲਟੀਵੇਟਰ ਤੇ ਥੋੜੀ ਮਿੱਟੀ ਚਾਹੀਦੀ ਸੀ, ਕਲਟੀਵੇਟਰ ਤੇ ਲੈ ਜਾ ਰਹੇ ਹਾਂ। ਹਾਂ, ਇਸ ਤਰ੍ਹਾਂ ਲੱਦ ਕੇ। ਹਾਂਜੀ, ਆ ਦੇਖੋ, ਆ ਨੋਪੀ ਮਿੱਟੀ ਜਮਾਂ ਹੀ। ਦੇਖੋ, ਪਹਾੜਾਂ ਤੋਂ, ਕਈ ਸ਼ਹਿਰਾਂ ਤੋਂ, ਕਈ ਪਿੰਡਾਂ ਤੋਂ ਚੱਲ ਕੇ ਆਈ ਮਿੱਟੀ ਇਹ ਪਾਣੀ ਦੇ ਜ਼ਰੀਏ। ਇਹ ਘਰ ਲੈ ਜਾਵਾਂਗੇ, ਘਰ ਕੰਮ ਸੀ। ਇਹ ਸਤਲੁਜ ਦਰਿਆ ਹੈ, ਬੜਾ ਵਗਦਾ ਰਿਹਾ ਪਾਣੀ ਇਹਦੇ 'ਚ। ਜਿੱਥੇ ਮੈਂ ਤੁਰਿਆ ਫਿਰਦਾ ਇੱਥੇ ਪਾਣੀ ਐਡਾ ਐਡਾ ਹੈਗਾ ਸੀ। ਤੇ ਆਹ ਵੈਸੇ ਝੋਨਾ ਬਚ ਗਿਆ, ਚੰਗੀ ਗੱਲ ਬਚ ਗਿਆ। ਤਾਂ ਇੱਧਰ ਆ ਉਜਾੜ ਹੋ ਗਿਆ ਸਾਰਾ ਇੱਥੇ। ਤੇ ਇਹ ਆਪਣੀ ਜ਼ਮੀਨ ਇੱਧਰ ਹੈਗੀ ਏ ਸਾਹਮਣੇ, ਆਹ ਵਾਲੀ ਦਰਿਆ ਹੈ, ਸਤਲੁਜ ਦਰਿਆ। ਹੁਣ ਪਾਣੀ ਘਟ ਗਿਆ। ਅੱਜ ਬਾਰਾਂ ਤਰੀਕ, ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਾ ਦਿਨ ਹੈ। ਪਾਣੀ ਬਸ ਇੰਨਾ ਇੰਨਾ ਰਹਿ ਗਿਆ, ਦੋ ਦੋ ਫੁੱਟ ਪਾਣੀ ਹੈਗਾ ਹੁਣ ਇਸ ਵਕਤ। ਇੱਥੋਂ ਅਸੀਂ ਮਿੱਟੀ ਲੈ ਜਾ ਰਹੇ ਹਾਂ, ਇਹ ਤੁਹਾਨੂੰ ਦਿਖਾਣਾ ਆ। ਇੱਥੋਂ ਮਿੱਟੀ ਚੱਕੀ ਸੀ, ਨੋਪੀ ਮਿੱਟੀ। ਇੱਥੇ ਲਗਭਗ ਫੁੱਟ ਫੁੱਟ ਦੇ ਕਰੀਬ ਮਿੱਟੀ ਪੈ ਗਈ। ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਣਾ। ਆਹ ਦੇਖੋ ਕਿੰਨੀ ਕਿੰਨੀ ਮਿੱਟੀ ਆ, ਮੇਰਾ ਪੈਰ ਸਾਰਾ ਲੈ ਗਿਆ ਇੱਥੇ। ਇੰਨੀ ਇੰਨੀ ਮਿੱਟੀ ਇੱਥੇ ਪੈ ਚੁੱਕੀ ਹੈ। ਇੱਥੋਂ ਮਿੱਟੀ ਭਰ ਰਹੇ ਹਾਂ। ਆਹ ਦਰਿਆ ਹੈ।
ਸ਼ਾਬਾਸ਼ ਪੁੱਤਰ, ਘਰ ਆਇਆ ਇਹਨਾਂ ਦਾ।
ਹਾਂਜੀ, ਆਹ ਦੇਖੋ, ਐਡੀ ਐਡੀ ਮਿੱਟੀ ਹੈ। ਆਹ ਸਾਰੀ ਮਿੱਟੀ ਹੈ, ਪਾਣੀ ਤੋਂ ਉੱਪਰ ਉੱਪਰ ਹੈਗਾ। ਐਨੀ ਇੰਨੀ ਮਿੱਟੀ। ਆਹ ਦੇਖੋ, ਪੈਰ ਕਿੰਨਾ ਲੈ ਗਿਆ, ਗੋਡੇ ਦੇ ਕਰੀਬ। ਸਤਲੁਜ ਦਰਿਆ। ਆਪਾਂ ਬਾਹਰ ਨਿਕਲਨੇ ਆਂ।
ਇੱਥੇ ਬੇੜੀ ਹੈਗੀ ਹੈ, ਬੇੜੀ ਵੀ ਦਿਖਾਣਾ ਤੁਹਾਨੂੰ। ਆ ਆਪਣਾ ਖੇਤ ਹੀ ਹੈ ਸਾਰਾ। ਸਤਲੁਜ ਦਰਿਆ, ਪਾਣੀ ਹਟ ਗਿਆ ਤੇ ਪਾਣੀ ਬਸ ਦੋ ਦੋ ਫੁੱਟ ਹੈ ਵਿੱਚ, ਨਗਾਲ ਜਿਹਾ ਥੋੜਾ ਥੋੜਾ ਹੈਗਾ। ਤੇ ਆਹ ਦੇਖੋ, ਇੱਧਰ ਬੇੜੀ ਦਿਖਾਉਂਦਾ ਤੁਹਾਨੂੰ। ਇੱਥੇ ਪਾਣੀ ਲਗਭਗ ਇੰਨਾ ਨਾ ਪਾਣੀ ਸੀ, ਐਡਾ ਐਡਾ ਪਾਣੀ ਇਸ ਜਗ੍ਹਾ ਤੇ। ਹਾਂਜੀ, ਆਪਾਂ ਟਰੈਕਟਰ ਕਰ ਲਿਆ ਸਟਾਰਟ ਤੇ ਮਿੱਟੀ ਲੱਦ ਲਈਏ। ਆਹ ਟਰੈਕਟਰ ਸਟਾਰਟ ਕਰ ਲਿਆ ਤੇ ਹੁਣ ਆਪਾਂ ਨਾ ਘਰ ਚ ਲੈ ਚੱਲੇ ਆ। ਆਹ ਮਿੱਟੀ ਲੱਦੀ ਹੈ, ਜਗਾੜ ਜਗੂੜ ਲਾ ਕੇ ਲੱਦੀ ਏ, ਕਿਉਂਕਿ ਰਸਤਾ ਨਹੀਂ ਹੈਗਾ ਸੀ, ਪਿੱਛੇ ਦਰਿਆ ਰਹਿ ਗਿਆ ਉਹ ਸਾਹਮਣੇ। ਸਟਾਰਟ ਕਰਦੇ ਆ। ਘਰ ਮਿੱਟੀ ਲੈ ਆਂਦੀ ਹੈ ਜੀ। ਆਹ ਦੇਖੋ, ਆਪਾਂ ਘਰ ਵਾਲੀ ਸੜਕ ਲੱਗ ਗਏ ਆ ਸਾਹਮਣੇ।